ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਝਾਮਕੇ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ, ਪ੍ਰਤਾਪ ਸਿੰਘ ਸ਼ਾਹ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਕੁੱਲ ਤੁਹਾਨੂੰ ਛੇ ਐਨੀਮਲ ਵਿਖਾਉਣੇ ਆ ਵਿਕਰੀ ਵਾਲੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਸ਼ੇਅਰ ਲਾਜ਼ਮੀ ਕਰਿਆ ਕਰੋ। ਤਸੱਲੀ ਕਰਨਾ ਤੁਹਾਡਾ ਫਰਜ਼ ਹੈ ਜੀ, ਤੁਸੀਂ ਪੈਸੇ ਲਾਉਣੇ ਆ, ਤਸੱਲੀ ਵੀ ਕਰਿਆ ਕਰੋ। ਤੇ ਬਾਕੀ ਪ੍ਰਤਾਪ ਸ਼ਾਹ ਜੀ ਉਹਨਾਂ ਤੋਂ ਸਾਰੀ ਜਾਣਕਾਰੀ ਲੈਣੀ ਆ। ਸਮਾਂ ਦੇ ਤਰੀਕ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ, ਸਮਾਂ ਕੁਝ ਸਾਢੇ ਕੁ ਨੌ ਵਜੇ ਦਾ। ਬਾਕੀ ਸ਼ਾਹ ਜੀ ਉਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲੈ ਲੈਣੀ ਆ। ਮਿਲਦੇ ਹਾਂ ਸ਼ਾਹ ਜੀ ਉਹਨਾਂ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਜੀ ਵਧੀਆ। ਔਰ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਰਿਕਵੈਸਟ ਬੇਨਤੀ ਇਹੋ ਹੀ ਆ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਤੇ ਤਾਂ ਕਿ ਆਪਣੀ ਵੀਡੀਓ ਭੈਣ ਭਰਾਵਾਂ ਤੱਕ ਪਹੁੰਚ ਸਕੇ।
ਹਾਂਜੀ ਹਾਂਜੀ
ਤੇ ਬਾਕੀ ਦੂਜੀ ਬੇਨਤੀ ਇਹ ਜੇ ਭਾਜੀ, ਸਾਰੀਆਂ ਚੀਜ਼ਾਂ ਪੈਸੇ ਲਾ ਕੇ ਲਿਆਂਦੀਆਂ ਆਪਾਂ, ਆਪਾਂ ਕਿਹੜੀਆਂ ਘਰੇ ਬਣਾਈਆਂ ਹੁੰਦੀਆਂ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ,
ਕੋਈ ਵੀ ਦੁਕਾਨਦਾਰ ਆ, ਕੋਈ ਵੀ ਜਿਹੜਾ ਸੌਦਾ ਵੇਚਦਾ, ਉਹਨੇ ਚੀਜ਼ ਲਿਆਂਦੀ ਹੁੰਦੀ ਆ, ਆਪਾਂ ਆਪਦੀ ਨਰਖ ਪਰਖ ਕਰਕੇ ਲਿਆਂਦੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਆਪਾਂ ਅਗਲੇ ਨੂੰ ਆਨੇ ਜੀ ਆਪਦੀ ਕਰੋ, ਘਰੇ ਆਓ, ਤਸੱਲੀ ਕਰੋ।
ਬਿਲਕੁਲ ਤਸੱਲੀ ਕਰੋ। ਹਾਂਜੀ ਹਾਂਜੀ,
ਆਪਾਂ ਪਹਿਲੀ ਗੱਲ ਛੇਤੀ ਆਪਾਂ ਕਈ ਚਲੋ ਆ ਦਿੰਦੇ ਭੈਣ ਭਰਾ, ਆਪਾਂ ਅਗਲੇ ਨੂੰ ਆਨੇ ਘਰੇ ਆਓ।
ਘਰੇ ਆਓ, ਵਿਜ਼ਿਟ ਕਰੋ ਹਨਾ।
ਮੈਂ ਆਪਾਂ ਨੂੰ ਫਿਰ ਇਹ ਵੀ ਨਹੀਂ ਹੁੰਦਾ ਸਾਈ ਪਾ ਕੇ ਅਗਲਾ ਭਾਵੇਂ ਸਵੇਰੇ ਆ ਜੇ, ਕੋਈ ਗੱਲ ਆਪਾਂ ਨੂੰ ਇਹ ਨਹੀਂ, ਆਪਾਂ ਕਿਸੇ ਨੂੰ ਇਹ ਨਹੀਂ ਇਹਦੇ ਪੈਸੇ ਘਰੇ ਨਹੀਂ ਪਏ ਜੀ, ਹਰ ਕਿਸੇ ਦੇ ਇਦਾਂ ਹੀ ਅਲਟੀ ਪਲਟੀ ਕਰਨੀ ਹੁੰਦੀ ਹਰ ਕਿਸੇ ਨੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਲੋੜ ਲਈ ਚੀਜ਼ ਅਗਲਾ ਵੇਚਦਾ, ਲੋੜ ਲਈ ਅਗਲੇ ਲੈਣੀ। ਤੇ ਬਾਕੀ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ
ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਦੂਜਾ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ। ਤੇ ਪਹਿਲੀ ਗੱਲ ਤਾਂ ਫੋਨ ਭਾਜੀ ਚੁੱਕੀ ਦਾ ਪਹਿਲੀ ਰਿੰਗ ਤੇ, ਭਾਵੇਂ ਕਿ ਰਾਤ ਬਾਰਾਂ ਵਜੇ ਲਾਉਂਦਾ ਆਪਾਂ ਨੂੰ। ਜੇ ਕਿਸੇ ਵੇਲੇ ਨਹੀਂ ਵੀ ਫੋਨ ਚੁੱਕਿਆ ਜਾਂਦਾ, ਦੋਵਾਂ ਨੰਬਰਾਂ ਤੇ WhatsApp available ਆ, ਅਗਲਾ ਮੈਸੇਜ ਕਰੇ, ਜਿੰਨੇ ਵੀ ਡੰਗਰ ਹੋਣਗੇ ਡੰਗਰਾਂ ਦੀ ਸਾਰੀ ਇਨਫੋਰਮੇਸ਼ਨ, ਵੀਡੀਓ ਡਿਟੇਲ ਸਾਰੀ ਅਗਲੇ ਨੂੰ ਆ ਜਾਊ।
ਹਾਂਜੀ ਹਾਂਜੀ,
ਤੇ ਅਗਲਾ ਵੇਖ ਕੇ ਆਪਾਂ ਨੂੰ ਫੇਰ ਫੋਨ ਲਾ ਸਕਦਾ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਫੋਨ ਅਵੇਲੇਬਲ ਆ, WhatsApp available ਆ ਦੋਵਾਂ ਨੰਬਰਾਂ ਤੇ।
ਹਾਂਜੀ ਹਾਂਜੀ
ਬਾਕੀ ਬੇਨਤੀ ਫੇਰ ਇਹੋ ਹੀ ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਵੇਖਿਆ ਕਰੋ।
ਹਾਂਜੀ ਹਾਂਜੀ
ਕਈ ਨਹੀਂ ਕਈ ਭੈਣ ਭਰਾ ਵੀਡੀਓ ਪੁਰਾਣੀ ਵੇਖੀ ਹੁੰਦੀ ਆ ਜਾਂ ਸ਼ਾਰਟ ਵੇਖਿਆ ਹੁੰਦਾ, ਤੇ ਅਗਲੇ ਵੀਡੀਓ ਸਾਰੀ ਵੇਖੋ ਪਰਿਵਾਰ ਦੇ ਵਿੱਚ ਬਹਿ ਕੇ, ਬਕਾਇਦਾ ਆਪਾਂ ਨੂੰ ਸਕਰੀਨਸ਼ਾਟ ਪਾਊ ਵੀ ਭਾਜੀ ਆਹ ਮੱਝ ਆ ਜਿਹਦੀ ਆਪਾਂ ਸਾਈ ਕਰਨਾ ਹੈ।
ਹਾਂਜੀ
ਪਹਿਲੀ ਗੱਲ ਤੇ ਉਹ ਕੰਮ ਛੱਡੋ, ਘਰੇ ਆਓ, ਘਰੇ ਆਓ, ਪੁੱਛ ਲਓ ਆਉਣ ਤੋਂ ਪਹਿਲੋਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਡੰਗਰ ਕਿਸੇ ਵੇਲੇ ਨਹੀਂ ਹੁੰਦਾ, ਅਗਲਾ ਭੈਣ ਭਰਾ ਉਦਾਂ ਖਾਲੀ ਮੁੜਦਾ।
ਹਾਂਜੀ ਹਾਂਜੀ ਹਾਂਜੀ,
ਆਉਣ ਲੱਗੇ ਪੁੱਛ ਲਓ ਵੀ ਡੰਗਰ ਹੈਗੇ ਆ, ਸਮਾਂ ਪੁੱਛ ਲਓ, ਆ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਹਾਂਜੀ, ਆਪਣੇ ਤੋਂ ਨਗਦ ਭਾਜੀ ਅੱਜ ਨੌ ਦਾ ਸੀ ਤੇ ਚਾਰ ਡੰਗਰ ਵੇਚੇ ਆ ਤੁਹਾਡੇ ਆਉਣ ਤੋਂ ਪਹਿਲਾਂ ਹੋਣੇ ਗਾੜੀ ਗਾੜੀ।
ਬਿਲਕੁਲ ਜੀ ਬਿਲਕੁਲ। ਹਾਂਜੀ।
ਉਹ ਵੀ ਭਾ ਆਪਣੇ ਹੁੰਦੇ ਆ ਸੀਮਤ, ਛੋਟੇ ਹੁੰਦੇ ਆ ਤੇ ਡੰਗਰ ਚਲੋ ਭੈਣ ਭਰਾ ਇਦਾਂ ਪ੍ਰੇਮ ਆ ਜਿਹੜੇ ਖੜਦੇ ਪਤਾ ਉਹਨਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਅੱਜ ਆਪਣੇ ਤੋਂ ਹੋਣਗੀਆਂ ਜੀ ਇੱਕ ਤੋਕੜ ਗੱਭਣ ਵੱਡੀ ਮਹੀਂ, ਦੋ ਬੱਚਿਆਂ ਵਾਲੀਆਂ ਤੇ ਤਿੰਨ ਬਿਨਾਂ ਬੱਚਿਆਂ ਤੋਂ, ਤੇ ਭਾਅ ਹੋਣਗੇ ਜੀ ਛੋਟੇ ਛੋਟੇ।
ਹਾਂਜੀ। ਹਾਂਜੀ। ਠੀਕ ਹੈ ਜੀ। ਨਿੱਕੇ ਨਿੱਕੇ, ਮਿੱਠੇ ਮਿੱਠੇ।
ਹਾਂਜੀ, ਛੋਟੇ ਛੋਟੇ ਭਾਅ। ਹਾਂਜੀ ਹਾਂਜੀ ਹਾਂਜੀ, ਛੋਟੇ ਛੋਟੇ ਭਾਅ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦੇ ਦਈਏ ਜਾਣਕਾਰੀ।
ਭਾਜੀ ਪਹਿਲਾ ਸੂਆ ਇਹ ਝੋਟੀ ਦਾ,
ਹਾਂਜੀ।
ਤੇ ਸੂਆ ਪਹਿਲਾਂ ਝੋਟੀ ਦਾ, ਤੇ ਅਗਲਾ ਥਣ ਨਾ ਜਿਹੜਾ ਜਮਾਂਦਰੂ ਜਿਹੜਾ ਚੱਲੜਿਆ, ਅਗਲਾ ਥਣ ਜਿਹੜਾ ਜਮਾਂਦਰੂ ਮਲਪੀ ਚੱਲਿਆ ਹੀ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਚੱਲਿਆ ਹੀ ਨਹੀਂ।
ਹਾਂਜੀ ਹਾਂਜੀ। ਤੇ ਝੋਟੀ ਆਉਂਦੀ ਜੇ ਨੀਲੀ ਚ,
ਨੀਲੀ ਦੇ।
ਦੁੱਧ ਭਾਵੇਂ ਸੱਤ ਅੱਠ ਆ, ਆਪਾਂ ਛੇ ਕਹਿ ਕੇ ਦੇਣੀ ਆ।
ਆਪਾਂ ਛੇ ਦੇ ਹਿਸਾਬ ਨਾਲ ਦੇਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਛੇ ਕਹਿ ਕੇ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਰਾਈਏ ਸ਼ਾਹ ਜੀ ਚੈੱਕ।
ਬਾਕੀ ਆ ਬਰੀਕੀ ਬਰੂਕੀ ਚੰਗੀ ਆ, ਤੇ
ਹਾਂਜੀ। ਬਾਕੀ ਪ੍ਰੋਪਰ ਵਰਕਿੰਗ ਚ ਤਿੰਨ।
ਮੈਂ ਨਾ ਜੀ ਸਾਂਭ ਕਰੇ ਕੋਈ ਤੇ ਵਧੀਆ ਐ, ਕੋਈ ਗੱਲ ਹੀ ਨਹੀਂ। ਤੇ ਸੂਈ ਨੂੰ ਵਧੀਆ ਚੱਲਦੇ ਜੀ।
ਹਾਂਜੀ, ਬਾਕੀ ਤਿੰਨ ਥਣ।
ਬਾਕੀ ਸੂਈ ਨੂੰ ਭਾਜੀ ਹੋਏ ਜੀ ਇਹਨੂੰ ਕੋਈ ਢਾਈ ਕੁ ਮਹੀਨੇ, ਅੱਖ ਬਿੱਲੀ ਜੀ, ਤੇ ਦੁੱਧ ਸੱਤ ਅੱਠ ਲੀਟਰ ਛੇ ਕਹਿ ਕੇ ਦੇਣੀ, ਬੱਚਾ ਨਹੀਂ ਹੈਗਾ ਮਿਲਦੀ ਭਾੜੇ ਤੇ।
ਹਾਂਜੀ। ਹਾਂਜੀ। ਅੱਖ ਬਿੱਲੀ ਮਟਕੀ ਹੈ ਨਾ। ਆਪਾਂ ਛੇ ਦੇ। ਹਾਂਜੀ।
ਹਾਂ, ਬਣੀ ਵੀ ਕੋਈ ਹੋਊਗੀ, ਬਣੀ ਵੀ ਕੋਈ ਹੋਊਗੀ ਕੋਈ ਵੀਹ ਪੱਚੀ ਦਿਨ ਦੀ, ਪਰ ਆਪਾਂ ਨਹੀਂ ਮੁੜ ਕੇ ਕੋਈ ਭੈਣ ਭਰਾ ਆਖ ਦਿੰਦੇ ਆ ਵੀ ਬਣੀ ਆਖਤੀ ਆ ਜਾਂ ਕਿੱਦਾਂ।
ਹਾਂਜੀ।
ਜੇ ਭਾਜੀ ਆਪਾਂ ਤਾਜੀ ਸੂਈ ਕਹਿ ਕੇ ਦੇਵਾਂਗੇ, ਮੈਂ ਗੱਭਣ ਨਿਕਲ ਆਵੇ ਫੇਰ ਅਗਲੇ ਆਪਾਂ ਲਾਵਾਂਗੇ।
ਹਾਂਜੀ ਹਾਂਜੀ।
ਆਪਾਂ ਜੋ ਸੱਚਾਈ ਦੱਸਤੀ ਆ। ਬਾਕੀ ਮੁੱਲ ਆਪਾਂ ਕਰਦੇ ਦੁੱਧ ਵਾਲਾ, ਸੂਆ ਅਗਲੇ ਦੇ ਗਾੜੀ ਆ, ਆਪਣੀ ਵੱਲੋਂ ਕੋਈ ਆਪਦੀ ਮਰਜ਼ੀ ਕਰੇ ਜੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਜਦੋਂ ਅਗਲਾ ਘਰੇ ਲੈਣ ਆ ਗਿਆ ਆਪਦੀ ਮਰਜ਼ੀ ਵੇਖੇ, ਆਪਾਂ ਇਹ ਵੀ ਨਹੀਂ ਆਂਦੇ ਆਪਣੇ ਤੋਂ ਲਓ, ਬਾਜ਼ਾਰ ਵੇਖ ਕੇ ਆਓ ਆਪਣੇ ਤੋਂ, ਬਾਜ਼ਾਰ ਵੇਖ ਕੇ ਫੇਰ ਆਓ ਆਪਣੇ ਤੋਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇਹ ਆ ਵੀ ਬਾਜ਼ਾਰ ਨਾਲੋਂ ਮੈਂ ਸਸਤੀ ਦਵਾਂਗੇ, ਬਾਜ਼ਾਰ ਨਾਲੋਂ ਮੈਂ ਦਸ ਹਜ਼ਾਰ ਸਸਤੀ ਦਵਾਂਗੇ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਬਾਕੀ ਜਿਹੜਾ ਕੋਈ ਪਹਿਲੀ ਨਹੀਂ ਆਉਂਦਾ ਭੈਣ ਭਰਾ ਆਪਦਾ ਨਾਲ ਲਿਆਵੇ, ਨਰਖ ਪਰਖ ਕਰਕੇ ਖੜੇ।
ਹਾਂਜੀ ਹਾਂਜੀ।
ਹਾਂ
ਇਹਦਾ ਮੁੱਲ ਸ਼ਾਹ ਜੀ ਫਿਰ?
ਬਾਈ, ਜੇ ਤੇ ਝੋਟੀ ਦਾ ਥਣ ਹੁੰਦਾ ਨਾ ਚੌਥਾ ਵੀ, ਫਿਰ ਤਾਂ ਸੋਹਣੀ ਹੈ।
ਹਾਂਜੀ। ਬਿਲਕੁਲ ਬਿਲਕੁਲ।
ਤੇ ਤੁਹਾਨੂੰ ਪਤਾ ਚਲੋ ਆਂਦੇ ਆ ਵੀ ਸੋਹਣੀਆਂ ਚੀਜ਼ਾਂ ਨਾ ਵਿਕ ਜਾਂਦੇ ਆ।
ਸਿੰਗੀ ਸੁੰਗੀ ਪੂਰੀ ਗੋਲ ਹੈ। ਹਾਂਜੀ ਹਾਂਜੀ।
ਤੇ ਚੌਗੀ ਝੋਟੀ ਮੂੰਹ ਵੀ।
ਮੂੰਹੋਂ ਚੌਗੀ।
ਹਾਂਜੀ ਹਾਂਜੀ। ਉਹਦਾ ਵੈਸੇ ਮੂੰਹ ਨਹੀਂ ਫੜ ਕੇ ਵੇਖਿਆ ਆਪਾਂ, ਸ਼ਾਇਦ ਫੜਾ ਹੀ ਲਵੇ।
ਠੀਕ ਹੈ ਜੀ। ਹਾਂਜੀ।
ਕੂਲੀ ਆ ਮੂੰਹ ਦੀ, ਚਲੋ ਉਹ ਵਿਖਾ ਹੀ ਦਿੰਦੇ ਭੈਣ ਭਰਾਵਾਂ ਨੂੰ ਖੋਲ ਕੇ। ਮੂੰਹੋਂ ਚੌਗੀ ਜੀ।
ਮੂੰਹੋਂ ਚੌਗੀ।
ਹਾਂਜੀ ਹਾਂਜੀ। ਤੇ ਮੁੱਲ ਆਪਾਂ ਬਿਲਕੁਲ ਕਰਨਾ ਜੀ ਦੁੱਧ ਵਾਲਾ, ਨਿਕਲ ਵੀ ਸਕਦੀ ਅਗਲੇ ਦੀ ਕਿਸਮਤ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਆਪਾਂ ਤੇ ਜੋ ਡਿਟੇਲ ਦੱਸਤੀ ਆ,
ਹਾਂਜੀ।
ਕਰ ਦਈਏ ਇਹਦੀ ਸੱਠ ਚ ਪਹੁੰਚ।
ਹਾਂਜੀ।
ਮੁੱਲ ਭਾਜੀ ਬਿਲਕੁਲ ਜਾਇਜ਼ ਆ, ਸੱਠ ਚ ਕਰ ਦਈਏ ਪਹੁੰਚ
ਹਾਂਜੀ, ਯੈਸ ਨੋ ਵਾਲਾ ਇੱਕੋ ਹੀ ਆਪਾਂ ਕਰਨਾ ਹੈ।
ਇੱਕੋ ਜੀ, ਤਰਵੰਜਾ ਚ ਪਹੁੰਚ ਗੱਡੀ ਕੋ ਆਪਦੇ ਪੂਰੇ ਪੰਜਾਹ ਹਜ਼ਾਰ ਦੀ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ, ਪੂਰੇ ਪੰਜਾਹ, ਪੂਰੇ ਪੰਜਾਹ ਦੀ ਜੈਸ ਨੋ ਦੇਣੀ ਆ ਝੋਟੀ, ਪਹਿਲਣ ਝੋਟੀ ਜੇ।
ਠੀਕ, ਯੈਸ ਨੋ ਪੰਜਾਹ ਹਜ਼ਾਰ ਦੀ।
ਬਾਕੀ ਗਾੜੀ ਭੈਣ ਭਰਾਵਾਂ ਦੇ ਆਪਣੇ ਉਹਨਾਂ ਕੋਲ ਦਸਵੇਂ ਸੂਏ ਲਾ ਲਏ, ਆਪਦੀ ਸਮਝ ਵੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਸ਼ਾਹ ਜੀ ਇਹਦੀ ਜਾਣਕਾਰੀ ਦੇ ਦੀ।
ਗਾੜੀ ਭਾਜੀ ਆ ਮੈਂ ਸੂਈ ਜੇ ਤਿੰਨਾਂ ਮਹੀਨਿਆਂ ਦੀ, ਸਾਢੇ ਤਿੰਨਾਂ ਦੀ,
ਹਾਂਜੀ,
ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ। ਦੁੱਧ ਹੈਗਾ ਜੇ ਮੈਂ ਥੱਲੇ ਦਿਖਾਵਾ ਨੌ ਦਸ ਲੀਟਰ ਦਾ, ਅੱਠ ਲੀਟਰ ਪੱਕਾ ਦੁੱਧ ਮਿਲਦੀ ਪਹਾੜੇ ਤੇ ਜੇ।
ਅੱਠ ਲੀਟਰ ਪੱਕਾ। ਹਾਂਜੀ,
ਸੂਆ ਦੂਜਾ ਵਾਲੇ, ਤੀਜਾ ਵਾਲੇ, ਦਸਵਾਂ ਵਾਲੇ ਆਪਦੀ ਸਮਝ ਵੇਖ।
ਬਿਲਕੁਲ ਜੀ।
ਹਾਂਜੀ ਹਾਂਜੀ। ਤੇ ਬਣੀ ਇਹ ਵੀ ਕੋਈ ਉਹਨਾਂ ਦਸੀ ਮਹੀਨੇ ਖੰਡ ਦੀ, ਮੁੜ ਕੇ ਆਖ ਦਿੰਦੇ ਸਾਰੀਆਂ ਬਣੀਆਂ, ਆਪਾਂ ਤੇ ਦੁੱਧ ਦੇ ਹਿਸਾਬ ਨਾਲ ਦੇਣੀ ਜੀ, ਨਿਕਲ ਵੀ ਸਕਦੀ ਬਣੀ।
ਹਾਂਜੀ, ਠੀਕ ਹੈ ਜੀ। ਉਹ ਕਿਸਮਤ ਹੈ ਜੀ ਉਹਨਾਂ ਦੇ।
ਨਹੀਂ ਦੱਸਣਾ, ਮੇਰੀ ਗੱਲ ਸੁਣੋ ਜੀ, ਦੱਸਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਿਛਲੇ ਮਹੀਨੇ ਮੱਝ ਵੇਚੀ ਹੈ ਜੇ ਆਪਾਂ,
ਹਾਂਜੀ ਹਾਂਜੀ,
ਉਹਨਾਂ ਬੰਦਿਆਂ ਦੱਸਿਆ ਹੈ ਇਦਾਂ ਮਹੀਨੇ ਦੀ ਬਣੀ, ਉਹਨਾਂ ਧਿਆਨ ਰੱਖਿਆ ਭੈਣ ਭਰਾਵਾਂ ਦਾ, ਮੈਂ ਕਰਾਈ ਡੇਢ ਮਹੀਨੇ ਬਾਅਦ ਚੈੱਕ ਤੇ ਮੈਂ ਢਾਈਆਂ ਮਹੀਨੇ ਦੀ ਗੱਭਣ ਨਿਕਲੀ ਪਹਿਲੇ ਘਰ ਦੀ।
ਠੀਕ ਹੈ ਜੀ। ਹਾਂਜੀ,
ਤੇ ਚਲੋ ਗੱਲ ਇਹ ਆ, ਜੇ ਆਪਣੇ ਤੋਂ ਖੜ ਕੇ ਕਿਸੇ ਭੈਣ ਭਰਾ ਦਾ ਸਰੂਗਾ ਤੇ ਆਪਾਂ ਨੂੰ ਮਾੜੀ ਗੱਲ ਥੋੜਾ ਹੈ ਕਿ ਨਹੀਂ ਗੱਲ, ਆਪਣਾ ਦੱਸਣ ਦਾ ਹੱਕ ਹੈ ਜੋ ਆਪਾਂ ਪੁੱਛਿਆ ਅਗਲੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਦੁੱਧ ਹੁਣ ਅੱਠ ਲੀਟਰ ਲਾ ਕੇ ਲਵੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਸਾਰਾ ਕੁਝ ਗਾੜੀ ਆ ਜੀ, ਸਮਝ ਵੇਖੇ ਆਪਦੀ, ਸ਼ੀਸ਼ਾ ਘਰੇ ਆਵੇ, ਘਰੇ ਆ ਕੇ ਫੇਰ ਆਪਦੀ ਤਸੱਲੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਤਸੱਲੀ ਕਰੇ ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਇਹ ਨਾ ਮੈਂ ਮਿੱਠੀ ਬੜੀ ਜੀ ਤਾਂ, ਹਾਂ ਇਹ ਤੇ ਨਾ ਇੱਧਰ ਦੇਖੋ, ਮੈਂ ਆਪਾਂ ਮੂੰਹ ਫੜ ਕੇ ਵਿਖਾਉਣਾ ਭੈਣ ਭਰਾਵਾਂ ਨੂੰ।
ਅੱਛਾ ਜੀ। ਹਾਂਜੀ,
ਆ ਵੇਖੋ, ਲਓ ਲਓ ਲਓ, ਮੈਂ ਨਾ ਕੋਈ ਗੱਲ ਹੀ ਨਹੀਂ ਤੇ ਲਓ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਪੂਰੀ ਮਿੱਠੀ ਹੈ। ਆ
ਲਓ ਆ ਜਾ ਬੱਤ, ਸੀਲ ਸਲੱਗ ਪੂਰੀ।
ਪੂਰੀ ਹੈ।
ਹਾਂਜੀ ਹਾਂਜੀ।
ਚਵਾਈ ਚੂਈ ਸ਼ਾਹ ਜੀ ਕਿਵੇਂ?
ਮੈਂ ਨਾ ਜੀ ਦੁੱਧ ਅੱਠ ਲੀਟਰ।
ਦੁੱਧ ਅੱਠ ਲੀਟਰ।
ਹਾਂ ਆ ਬੱਤ, ਆ ਜਾ ਆ ਜਾ। ਵਿੱਚ ਦੱਸਣ ਦਾ ਚੇਤਾ ਨਹੀਂ ਰਿਹਾ ਆਪਾਂ ਨੂੰ, ਇਹਦੀ ਬੂਛੀ ਵੀ ਬਣੀ ਆਪਾਂ ਲਿਆਂਦੀ ਆ, ਤੇ ਬੂਛੀ ਤੇ ਮਿਲਦੀ ਪਹਾੜੇ ਤੇ ਵੀ।
ਹਾਂਜੀ, ਠੀਕ ਹੈ ਜੀ। ਬਾੜੇ ਤੇ ਵੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਮੁੱਲ ਸ਼ਾਹ ਜੀ ਫਿਰ?
ਮੁੱਲ ਭਾਜੀ ਜਾਇਜ਼ ਆ,
ਹਾਂਜੀ,
ਪਹਿਲੇ ਸਟਾਕ 'ਚ ਆਪਾਂ ਆਫਰ ਹੀ ਲਾਉਣੀ ਆ,
ਓਕੇ, ਠੀਕ ਹੈ ਜੀ।
ਸੇਮ ਹੀ ਜਾਣ ਦੋ।
ਅੱਛਾ, ਤਰਵੰਜਾ, ਪੂਰੇ ਪੰਜਾਹ ਹਜ਼ਾਰ ਦੀ।
ਤਰਵੰਜਾ ਦੀ ਪਹੁੰਚ ਗੱਡੀ ਕੋ ਆਪਦੇ ਲਈ ਪੂਰੇ ਪੰਜਾਹ ਦੀ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਆ ਨਾ ਭਾਜੀ ਆਪਾਂ ਪਿਛਲੀ ਵੀਡੀਓ 'ਚ ਮੱਝ ਪਾਈ,
ਹਾਂਜੀ।
ਇਹਨੂੰ ਮੈਂ ਨਾ ਕਿਸੇ ਬੰਦੇ ਲਈ ਸੀ ਆਪਣੇ, ਤੈਨੂੰ ਮੈਨੂੰ ਬੁਖਾਰ ਜਿਹਾ ਹੋ ਗਿਆ, ਦੁੱਧ ਘਟ ਗਈ, ਬਾਅਦ ਚ ਆਪਾਂ ਨਹੀਂ ਦਿੱਤੀ ਮੱਝ।
ਠੀਕ ਹੈ ਜੀ। ਓਕੇ ਓਕੇ ਹਾਂਜੀ।
ਹੁਣ ਮੈਂ ਰੈਡੀ ਆ, ਦੁੱਧ ਨੌ ਦਸ ਲੀਟਰ ਅੱਠ ਕਰਕੇ ਲੈ ਲੇ।
ਅੱਠ ਦੇ ਹਿਸਾਬ ਨਾਲ।
ਸੂਆ ਭੈਣ ਭਰਾਵਾਂ ਦੇ ਗਾੜੀ ਲੋਈ ਮਹੀਂ ਜੇ, ਸੂਆ ਕੋ ਦੂਜਾ ਲਾ ਲੇ, ਤੀਜਾ ਲਾ ਲੇ, ਦਸਵਾਂ ਲਾ ਲੇ, ਆਪਦੀ ਸਮਝ ਵੇ।
ਹਾਂਜੀ, ਬਿਲਕੁਲ ਜੀ।
ਦੁੱਧ ਅੱਠ ਲੀਟਰ ਜੇ, ਸੂਈ ਨੂੰ ਇਹਨੂੰ ਵੀ ਤਿੰਨ ਕੁ ਮਹੀਨੇ ਹੋਏ ਜੇ, ਬਣੀ ਹੋਊ ਇੱਕ ਮਹੀਨੇ ਦੀ ਕੋਈ ਗਾਰੰਟੀ ਨਹੀਂ, ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਠੀਕ ਹੈ ਜੀ। ਚਵਾਈ ਚਵਾਈ ਜੁਈ ਸ਼ਾਹ ਜੀ ਕਿੱਦਾਂ?
ਚਵਾਈ ਇੱਕ ਨੰਬਰ ਹੈ ਜੀ, ਸਿੰਗ ਖੁੱਲਾ ਮਹੀਂ ਦਾ, ਹੋਰ ਕੋਈ ਗੱਲ ਨਹੀਂ।
ਹਾਂਜੀ। ਕਰੋ ਸੱਜਣੋ ਫੇਸ ਕੁਆਲਿਟੀ ਚੈੱਕ।
ਮੁੱਲ ਇਹਦਾ ਵੀ ਜਾਇਜ਼ ਜੀ, ਸੇਮ ਹੀ ਜਾਣ ਦੋ, ਤਰਵੰਜਾ ਚ ਪਹੁੰਚ ਗੱਡੀ ਕੋ ਆਪ ਦੇ ਪੂਰੇ ਪੰਜਾਹ ਦੀ।
ਅੱਛਾ, ਠੀਕ। ਤਰਵੰਜਾ, ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲੇ ਤਿੰਨੇ ਨਾ ਕੀ ਤਰਵੰਜਾ ਤਰਵੰਜਾ ਤਰਵੰਜਾ।
ਪਹਿਲੇ ਪੰਜਾਹ ਪੰਜਾਹ, ਠੀਕ ਹੈ ਜੀ।
ਹਾਂਜੀ ਹਾਂਜੀ, ਉਦਾਂ ਤਰਵੰਜਾ ਚ ਪਹੁੰਚ ਸੌ ਕਿਲੋਮੀਟਰ ਦੀ ਗੱਡੀ ਕੋ ਆਪ ਦੇ ਪੂਰੇ ਪੰਜਾਹ ਦੀ।
ਪੰਜਾਹ ਹਜ਼ਾਰ, ਠੀਕ ਹੈ ਜੀ।
ਤਿੰਨੇ ਮਹੀਆਂ ਕੋ ਲੈਂਦਾ ਸੌ ਕਿਲੋਮੀਟਰ ਦੇ ਦਾਇਰੇ ਤੇ ਤਿੰਨਾਂ ਮਹੀਆਂ ਮਗਰ ਹਜ਼ਾਰ ਹਜ਼ਾਰ ਰੁਪਈਆ ਛੋਟ ਕਰ ਦੇਣੀ ਹੋਰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਿੰਜਾ ਨਿੰਜਾ ਕਰ ਦੇਣਾ ਤੇ ਉਦਾਂ ਬਵੰਜਾ ਬਵੰਜਾ ਹਜ਼ਾਰ ਹਜ਼ਾਰ ਛੱਡ ਦਾਂਗੇ, ਤਿੰਨੇ ਪਾ ਕੇ ਘੱਲ ਦਾਂਗੇ।
ਨਿੰਜਾ ਨਿੰਜਾ ਕਰ ਦਿਆਂਗੇ। ਹਾਂਜੀ। ਉਹ ਤਰ੍ਹਾਂ ਠੀਕ ਹੈ ਜੀ।
ਹਾਂਜੀ ਹਾਂਜੀ। ਗਾੜੀ ਭਾਜੀ ਵੱਡੀ ਝੋਟੀ, ਸੂਆ ਦੂਜਾ, ਪਿਓਰ ਸੂਆ ਦੂਜਾ, ਦੁੱਧ ਮਹੀਂ ਥੱਲੇ ਹੈਗਾ ਜੀ ਗਿਆਰਾਂ ਬਾਰਾਂ ਲੀਟਰ ਵਿਖਾਵਾ, ਦਸ ਕਹਿ ਕੇ ਦੇਣੀ ਆਪਾਂ।
ਹਾਂਜੀ। ਸੂਆ ਦੂਜਾ ਆ ਗਿਆ। ਹਾਂਜੀ। ਠੀਕ ਹੈ ਜੀ। ਹਾਂਜੀ। ਆਪਾਂ ਦਸ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਸੂਈ ਜੇ ਮਹੀਂ ਇਹ ਕੋਈ ਵੀਹ ਪੱਚੀ ਦਿਨ ਲਾ ਲੇ, ਕੋਈ ਮਹੀਨਾ ਲਾ ਲੇ।
ਹਾਂਜੀ ਹਾਂਜੀ।
ਆ ਵੇਖੋ ਜੀ, ਜਵਰਾਜ ਦਾ ਟੀਕਾ ਭਰਾਇਆ ਸੀ ਹੁਣ ਤੇ ਮਾਲੀ ਜੇ, ਤੇ ਮਾਲੀ ਬਹੁਤ ਜ਼ਿਆਦਾ ਹੀ ਅਲੀਸ਼ਾਨ ਬਣੂਗਾ, ਬੜਾ ਜ਼ਿਆਦਾ ਪਲਿਆ ਪਲਿਆ ਜੀ।
ਅੱਛਾ, ਮਾਲੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਉਹ ਆਂਦੇ ਵੀ ਚੌਂਕੇ ਜਦੋਂ ਪਛਾਹ ਆ ਜਾਂਦਾ ਫੇਰ ਆਪਾਂ ਚਾਹੁੰਦੇ ਹਾਂ।
ਪਲਿਆ ਪੁਲਿਆ ਚੰਗਾ ਕਰਮਾਂ ਵਾਲਾ ਹੈ। ਠੀਕ ਹੈ ਜੀ।
ਹਾਂਜੀ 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 ਹਾਂਜੀ। ਆਪ ਜਿਹੜੀ ਨਾ ਇਹ ਝੋਟੀ ਆਪ ਐਮ ਉਨੱਤੀ ਸੀਮਨ ਦੀ ਹੈ, ਆਪ ਐਮ ਉਨੱਤੀ ਸੀਮਨ ਦੀ ਹੈ ਝੋਟੀ, ਤੇ ਗਾਂ ਜਿਹੜਾ ਟੀਕਾ ਉਹ ਜਵਰਾਜ ਦਾ ਜੀ।
ਹਾਂਜੀ। ਆਮ ਅੱਛਾ, ਐਮ ਉਨੱਤੀ ਦੀ। ਹਾਂ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇਹਨਾਂ ਦੇ ਘਰੋਂ ਆਪਾਂ ਅੱਗੇ ਵੀ ਇੱਕ ਦੋ ਡੰਗਰ ਲਿਆ ਕੇ ਵੇਚੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ, ਜਿੱਥੋਂ ਇਹ ਝੋਟੀ ਆਈ ਹੈ ਨਾ,
ਠੀਕ ਹੈ ਜੀ। ਹਾਂਜੀ।
ਐਮ ਉਨੱਤੀ ਦੀ ਤੇ ਝੋਟੀ ਆਪ,
ਓਕੇ, ਐਮ ਉਨੱਤੀ।
ਤੇ ਗਾਂ ਟੀਕਾ ਜਿਹੜਾ ਜਵਰਾਜ ਦਾ।
ਠੀਕ ਹੈ ਜੀ।
ਹਾਂਜੀ, ਤਾਂ ਸਾਹਿਬ ਮਾੜਾ ਬੰਦਾ ਫੜ ਨਹੀਂ ਸਕਦਾ ਉਹਨੂੰ, ਮਾਲੀ ਨੂੰ।
ਹਾਂਜੀ। ਠੀਕ ਹੈ ਜੀ। ਅੱਛਾ
ਤੇ ਉਮਰ ਸਾਰੀ ਅਜੇ ਵੀਹ ਪੱਚੀ ਦਿਨ ਮਹੀਨਾ, ਤੇ ਦੁੱਧ ਝੋਟੀ ਦਾ ਸੂਆ ਜਿਹੜਾ ਪਹਿਲਾ ਜੇ, ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖੇ ਤੇ ਦੁੱਧ ਗਿਆਰਾਂ ਬਾਰਾਂ ਲੀਟਰ ਦਸ ਕਹਿ ਕੇ ਦੇਣੀ ਆਪਾਂ, ਦੋ ਡੰਗ ਚੋਵੇ ਆਪਣੇ ਘਰੇ ਕੋਈ।
ਅੱਛਾ। ਸੂਆ ਪਹਿਲਾ ਆ ਗਿਆ। ਆਪਾਂ ਦੱਸ ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਮਹੀਂ ਝੋਟੀ ਚੋਂਦਿਆਂ ਜੇ ਨੀਂਦਾਂ ਨਾ ਆਉਣਗੀਆਂ ਤੇ ਤਾਂ ਆਖਿਓ।
ਹਾਂਜੀ ਹਾਂਜੀ, ਠੀਕ ਹੈ ਸ਼ਾਹ ਜੀ, ਠੀਕ ਹੈ।
ਹਾਂਜੀ, ਆ ਜਾ ਪੁੱਤ। ਅੱਜ ਬਾਰਾਂ ਬਾਰਾਂ ਲੀਟਰ ਵਾਲੀਆਂ ਮਹੀਆਂ ਲੱਖੋਂ ਦਾ ਮਿਲਣੀਆਂ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਇਹਦਾ ਸ਼ਾਹ ਜੀ ਮੁੱਲ?
ਭਾਜੀ, ਉਦਾਂ ਤੇ ਝੋਟੀ ਨਵੀਂ ਆ, ਨਵਾਤੀ ਧਵਾਤੀ ਹੋਵੇ, ਤੇਲ ਛੇਲ ਮਾਰਿਆ ਹੋਵੇ ਤੇ ਇਹੋ ਵੇਖ ਲਓ ਦੂਣੀ ਜਾਪਣੀ ਆ।
ਹਾਂਜੀ,
ਤੇ ਬਾਕੀ ਮਗਰ ਚੀਜ਼ ਬੜੀ ਵਧੀਆ ਵਾ, ਇੱਕ ਸੂਈ ਤਾਜੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਕਰ ਦਈਏ ਲੱਖ ਚ ਪਹੁੰਚ ਪੂਰੇ ਚ?
ਆਪਾਂ ਯੈਸ ਨੋ ਵਾਲਾ ਹੀ ਕਰ ਦਈਏ ਇੱਕ।
ਨਹੀਂ, ਲੱਖ ਆਪਾਂ ਗੱਡੀ ਕੀਤਾ ਹੀ ਨਹੀਂ, ਨਾ ਆਪਾਂ ਕਰਨਾ।
ਹਾਂਜੀ ਹਾਂਜੀ
ਆਪਾਂ ਲੱਖ ਵੀ ਨਹੀਂ ਕਰਨਾ, ਆਪਾਂ ਅੱਸੀ ਵੀ ਨਹੀਂ ਕਰਨਾ।
ਹਾਂਜੀ,
ਤਿਹੱਤਰ ਹਜ਼ਾਰ ਚ ਪਹੁੰਚ, ਤਿਹੱਤਰ ਹਜ਼ਾਰ ਪੂਰੇ ਚ ਪਹੁੰਚ।
ਠੀਕ ਹੈ ਜੀ। ਹਾਂਜੀ,
ਗੱਡੀ ਕੋ ਆਪ ਵੀ ਲਿਆਊ, ਸੱਤਰ ਹਜ਼ਾਰ ਦੀ ਜੈਸ ਨੂੰ ਦੇਣੀ ਆ।
ਯੈਸ ਨੋ ਸੱਤਰ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਆਹ ਵੇਖੋ ਇਹਦੇ ਮਗਰ ਵੇਖੋ ਤੁਸੀਂ ਨਾ ਉਹਦੇ ਜਾ ਜਵਰਾਜ ਦਾ
ਉਨੱਤੀ ਦਾ ਦੇਖੋ।
ਹਾਂਜੀ,
ਵੇਖੋ ਤੁਸੀਂ ਕਟਾ ਪਲਿਆ।
ਪੂਰਾ ਭਲਿਆ ਕਰਮ ਵਾਲਾ ਹੈ।
ਹਾਂਜੀ ਹਾਂਜੀ, ਪੂਰਾ ਜੀ ਦੁੱਧ ਦਾ ਪਲਿਆ ਬੱਚਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਇਹ ਤੇ ਗੱਲ ਇਹ ਆ ਵੀ ਪਾਲੇ ਚੋਂ ਨਿਕਲਿਆ ਹੁਣ ਗਾਂ, ਜਿਹੜਾ ਭੈਣ ਭਰਾ ਕੋਈ ਮੰਨ ਲਓ ਇਹਨੂੰ ਛੱਡੀ ਜੋ ਖੁੱਲਾ ਦੁੱਧ ਆ ਤੇ ਵੰਡ ਵੁੰਡ ਪਾਵੇ ਗਾੜੀ ਤੇ ਸਾਂਭੇ ਤੇ ਗੱਲ ਹੀ ਕੋਈ ਨਹੀਂ।
ਆ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਜੈਡ ਬਲੈਕ ਹੈ ਪੂਰਾ, ਪੂਰਾ ਜੈਡ ਬਲੈਕ।
ਜੈਡ ਬਲੈਕ ਜੀ ਸਾਰਾ ਜੀ। ਹਾਂਜੀ ਹਾਂਜੀ। ਝੋਟੀ ਵੀ ਚੰਗੀ ਨਸਲ ਦੀ ਹੈ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਬਾਕੀ ਰੇਟ ਬਹੁਤ ਛੋਟਾ ਭਾਵ, ਤਿਹੱਤਰ ਹਜ਼ਾਰ ਚ ਪਹੁੰਚ, ਗੱਡੀ ਕੋਲ ਲਿਓ, ਸੱਤਰ ਹਜ਼ਾਰ ਦੀ ਝੋਟੀ ਦੇਣੀ, ਦੋ ਡੰਗ ਚੋਕੇ ਖੜੇ ਜੀ।
ਬਿਲਕੁਲ ਬਿਲਕੁਲ। ਹਾਂ, ਆਪਦੀ ਤਸੱਲੀ ਕਰਕੇ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਗਾੜੀ ਭਾਜੀ ਫੇਰ ਮਈ ਤਾਜੀ ਸੂਈ ਜੇ, ਸੂਆ ਦੂਜਾ ਵਾਲੇ ਭੈਣ ਭਰਾ ਕੋ ਤੀਜਾ ਵਾਲੇ ਦਸਵਾਂ ਲਾਵੇ, ਤਾਜੀ ਸੂਈ, ਮੈਂ ਥੋੜੀ ਸੂਚ ਆਈ ਕਰਕੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਇਹਦੇ ਮਗਰ ਕਟਾ ਕੱਟੀ,
ਕੱਟੀ ਹੈ।
ਇਹਦੇ ਮਗਰ ਕੱਟੀ ਹੈ। ਵੇਖੋ ਆ ਜਿਵੇਂ ਚੀਜ਼ਾਂ ਸਾਰੀਆਂ ਵੇਖ ਵੇਖ ਲਿਆਂਦੀਆਂ।
ਅੱਛਾ ਅੱਛਾ, ਨਗੀਨੇ।
ਆ ਵੇਖੋ, ਮੈਂ ਨਾ ਵੇਖੋ ਜੀ, ਲਓ ਲਓ ਲਓ।
ਠੀਕ ਹੈ ਜੀ।
ਆਂਦੇ ਘਰੇ ਪਾਲੀਆਂ ਹੁਣ ਤੇ ਫੇਰ ਹੀ ਆ, ਅਸੀਂ ਘਰੇ ਪਾਲੀ ਕਿਤੇ, ਹਜੇ ਘੰਟਾ ਹੋਇਆ ਏ ਮਈਆਂ ਨੂੰ ਆਈਆਂ।
ਹਾਂ, ਅੱਛਾ, ਮਗਰ ਆ ਗਈ ਕੱਟੀ।
ਮਗਰ ਕੱਟੀ ਆ ਜੀ, ਮਗਰ ਕੱਟੀ ਤੇ ਤਾਜੀ ਸੂਈ, ਗਿੱਲਾ ਨਾੜੂ, ਪਰਸੋਂ ਦੀ ਸੂਈ ਆ।
ਠੀਕ ਹੈ ਜੀ। ਗਿੱਲਾ ਨਾੜੂਆ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਜਿਹਾ ਬੋਲਾ ਇਹਦੇ ਕੋਲ ਹੋਣਾ?
ਬੋਲਾ ਅੱਠ ਕੁ ਲੀਟਰ ਆ ਜੀ, ਸੱਤ।
ਅੱਠ ਲੀਟਰ।
ਮੈਂ ਸਾਫ ਸੂਫ ਵੀ ਕੀਤੀ ਮਹੀਂ ਕੇ ਕੱਲ ਪਰ।
ਅੱਛਾ ਅੱਛਾ,
ਹਾਂਜੀ ਹਾਂਜੀ। ਵਜਨ ਵਾਲੀ ਆ ਦੁੱਧ, ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਦੁੱਧ ਨੇ ਦਸ ਲੀਟਰ ਤੋਂ ਤਾਂ ਦੇਈ ਜਾਣਾ ਦਸ ਲੀਟਰ।
ਹਾਂਜੀ, ਬਿਲਕੁਲ ਬਿਲਕੁਲ।
ਆਹ ਵੇਖੋ ਫਿਰ, ਆਹ ਵੇਖੋ, ਆਹ ਚੀਜ਼ਾਂ ਨਹੀਂ ਲੱਭਦੀਆਂ ਪੈਸੇ ਲਾਇਆਂ ਨੂੰ।
ਆ ਇਹ ਨਹੀਂ ਲੱਭਦੀਆਂ।
ਹੂੰ ਲਓ
ਆ
ਲਓ, ਮੈਂ ਨਾ ਕੋਈ ਗੱਲ ਹੀ ਨਹੀਂ ਤੇ ਲਓ, ਇੱਕ ਨੰਬਰ ਹੈ ਜੀ।
ਪੂਰੀ ਮਿੱਠੀ ਕਰਮ ਵਾਲੀ ਹੈ। ਚਵਾਈ ਚੁਈ ਸ਼ਾਹ ਜੀ ਕਿਵੇਂ ਆ? ਇੱਕ ਨੰਬਰ।
ਹਾਂ ਵੇਖੋ, ਥੋੜੀ ਜਿਹੀ ਆਪਣੀ ਆਪ ਦੀ ਵੀ ਸੋਚ ਹੁੰਦੀ ਆ ਵੀ ਡੰਗਰ ਸੀਲ ਹੀ ਲਈਏ ਸਾਰੇ ਗਾੜੀ, ਚਲੋ ਭੈਣ ਭਰਾ ਨਿਆਣੇ ਸਿਆਣੇ ਚੋਣਾ ਹੁੰਦਾ ਹੈ ਕਿ ਨਹੀਂ ਗੱਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਤਾਂ ਚਲੋ ਬਾਕੀ ਇਹ ਆ ਵੀ ਸੂਈ ਤਾਜੀ ਆ, ਵਿਖਾ ਦਿੰਦੇ ਆ ਵੇਖੋ।
ਬਾਹਰ ਲੈ। ਬਾਕੀ ਤਾਜ਼ਾ ਡੰਗਰ ਜਿਹੜਾ ਭਾਜੀ ਉਹ ਫੇਰ ਗਾੜੀ ਅਗਲੇ ਨੂੰ ਸਾਲ ਭਰ ਦੁੱਧ ਪਿਆਉਣਾ ਹੁੰਦਾ ਨੇ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਭਾ ਛੋਟਾ ਹੁਣ ਕੀ ਦੇ ਦਈਏ ਜੀ, ਭੈਣ ਭਰਾਵਾਂ ਨੂੰ ਆਖ ਦਿੰਦੇ ਛੋਟਾ ਭਾ, ਡੰਗਰ ਲੱਭਦਾ ਘੱਟ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਅੱਛਾ,
ਸ਼ਾਹ ਜੀ ਇਹਦਾ ਫਿਰ ਮੁੱਲ?
ਇਹਦਾ ਜਾਇਜ਼ ਹੀ ਆ ਜੀ, ਤਾਜੀ ਸੂਈ ਆ ਮਹੀਂ, ਸਾਹਮਣ ਸੁਮਨ ਵਾਲੀ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਇਹਦੀ ਪੂਰੇ ਤਰੇਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ ਸੱਠ ਹਜ਼ਾਰ ਦੀ ਮਹੀਂ ਦੇ ਦੇ।
ਤਰੇਹਠ ਹਜ਼ਾਰ ਦੇ ਵਿੱਚ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ।
ਵਿਖਾ
ਹਾਂਜੀ।
ਤਾਜੀ ਸੂਈ ਭਾਜੀ ਗੱਲਾਂ ਨਾਲ। ਬਾਕੀ ਖੀਰ ਤੇ ਬੰਬ ਧਮਾਕਾ ਕੱਢਣਾ ਇਹਦਾ।
ਅੱਛਾ ਜੀ।
ਵੱਡੀ ਮਹੀਂ ਜੇ ਪੰਦਰਾਂ ਸੋਲਾਂ ਲੀਟਰ ਵਾਲੀ, ਦਸ ਲੀਟਰ ਦੁੱਧ ਹਾਜ਼ਰੀ ਹੁਣ ਆਪਾਂ ਅੱਠ ਕਹਿ ਕੇ ਦੇਣੀ।
ਪੰਦਰਾਂ ਸੋਲਾਂ ਲੀਟਰ ਵਾਲੀ।
ਰਾਤ ਦੀ ਮਹੀਂ ਆਈ, ਥੋੜਾ ਘਰ ਦਾ ਕੀਤਾ ਇਹਨੇ, ਤੁਹਾਨੂੰ ਪਤਾ ਲੀਟਰ ਦੋ ਲੀਟਰ ਡੰਗਰ ਘਟ ਜਾਂਦਾ, ਥਾਂ ਬਦਲਿਆ ਵੀ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ, ਤਿੰਨਾਂ ਦੀ ਲਾ ਕੇ ਦੇਣੀ ਆਪਾਂ।
ਹਾਂ, ਪਤੀਨਾ ਦੇ ਹਿਸਾਬ ਨਾਲ।
ਵੱਡੀ ਮਹੀਂ ਜੇ, ਦੁੱਧ ਵੀ ਮੈਂ ਦਸ ਲੀਟਰ ਦਊਗੀ ਤੇ ਨਾਲ ਗੱਭਣ।
ਨਾਲ ਗੱਭਣ ਹੈ।
ਹਾਂਜੀ ਹਾਂਜੀ, ਪੂਰੀ ਵੱਡੀ ਮਹੀਂ,
ਵੱਡੀ ਵੱਡੀ। ਹਾਂਜੀ, ਹਾਈਟ ਹੂਈਟ ਚੰਗੀ ਕਰਮ ਵਾਲੀ ਦੀ।
ਸੂਆ ਦੂਜਾ ਗਾਂ ਤੀਜੇ ਦੀ ਬਣੀ ਹੈ।
ਤੀਜੇ ਲਈ ਬਣੀ ਹਨਾ।
ਹਾਂਜੀ ਹਾਂਜੀ। ਉਹ ਸਾਂਭ ਲੈ ਤੇ ਮਹੀਂ ਇੱਕ ਚਾਲੀ ਪੰਤਾਲੀ ਦੀ ਜੇ ਵੱਡੀ ਮੈਂ, ਵੱਡੀ ਮਹੀਂ ਆ ਜੀ ਵੱਡੀ।
ਹਾਂਜੀ। ਹਾਈਟ ਵੀ ਤੁਹਾਡੇ ਜਿਹੜੀ ਹਿਸਾਬ ਨਾਲ ਵੱਡੀ ਮਹੀਂ ਆ।
ਹਾਂਜੀ,
ਬਿਲਕੁਲ ਬਿਲਕੁਲ। ਹੁਣ ਇਹਦੇ ਕੋਲ ਕਿੰਨਾ ਦੁੱਧ ਹੈ?
ਇਹ ਥੱਲੇ ਅੱਠ ਲਾ ਕੇ ਦੇਣੀ ਆਪਾਂ।
ਚਵਾਈ ਚੁਈ ਦੀ ਕਿਵੇਂ ਆ?
ਇੱਕ ਨੰਬਰ ਦੀ ਚਵਾਈ ਬੰਬੇ ਪਾਸ ਆ।
ਹਾਂਜੀ।
ਹਾਂ, ਬਾਕੀ ਰੇਟ ਬੜਾ ਜਾਇਜ਼ ਆ, ਵੱਡੀ ਮਹੀਂ ਆ, ਤੁਹਾਨੂੰ ਰੇਟ ਦਾ ਡੰਗਰ ਵੱਡੇ ਦਾ ਉਹ ਬੜਾ ਫਰਕ ਆ।
ਅੱਛਾ ਜੀ। ਹਾਂਜੀ ਹਾਂਜੀ
ਅੱਠ ਕਿਲੋ ਦੁੱਧ, ਸਾਢੇ ਤਿੰਨਾਂ ਤਿੰਨਾਂ ਦੀ ਗੱਭਣ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਭਾਅ ਬਿਲਕੁਲ ਹੀ ਛੋਟਾ
ਹਾਂਜੀ।
ਕਰਦੀ ਅੱਸੀ ਚ ਪਹੁੰਚ,
ਯੈਸ ਨੋ ਵਾਲਾ ਲਾਸਟ ਹੀ ਆਪਾਂ।
ਜੈਸ ਨੂੰ ਹੋਈ ਪੂਰੇ ਤਿਹੱਤਰ ਹਜ਼ਾਰ ਚ ਪਹੁੰਚ ਜੇ, ਸੱਤਰ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਹਾਂਜੀ। ਤਿਹੱਤਰ ਦੇ ਦੇਣੀ ਆਪਾਂ ਸੱਤਰ ਹਜ਼ਾਰ ਦੀ।
ਹਾਂ ਹਾਂ, ਚੈੱਕ ਕਰਾਵੇ ਅਗਲਾ ਆਪਦੀ, ਚੋ ਕੇ ਵੇਖੇ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ।
ਝੋਕੇ ਹਨਾ, ਆਪਦੀ ਤਸੱਲੀ ਕਰੇ।
ਮੈਂ ਨਾ ਤਸੱਲੀ ਕਰੇ, ਜਦੋਂ ਅਗਲੇ ਨੂੰ ਸੰਤੁਸ਼ਟੀ ਹੋ ਜੇ ਵੀ ਠੀਕ ਹੈ ਲੈ ਜੇ, ਨਹੀਂ ਤੇ ਛੱਡ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਸ਼ਾਹ ਜੀ। ਤੇ ਸ਼ਾਹ ਜੀ ਐਡਰੈਸ ਤੇ ਮੋਬਾਈਲ ਨੰਬਰ?
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਨਾਂ ਜੇ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਬੇਨਤੀ ਹੱਥ ਜੋੜ ਕੇ ਭੈਣ ਭਰਾਵਾਂ ਗਾੜੀ ਵੱਡਿਆਂ ਗਾੜੀ ਇਹੋ ਹੀ ਆ ਵੀ ਜੇ ਕੋਈ ਚਲੋ ਵੱਧ ਘੱਟ ਬੋਲਿਆ ਹੋਵੇ ਤੇ ਮਾਫੀ ਮੰਗਦੇ ਭੈਣ ਭਰਾਵਾਂ ਤੋਂ, ਤੇ ਕੋਈ ਗੱਲ ਨਹੀਂ ਜੀ, ਡੰਗਰ ਆਉਂਦੇ ਜਾਂਦੇ ਰਹਿੰਦੇ, ਜਦੋਂ ਭੈਣ ਭਰਾ ਆਉਣਾ ਫੋਨ ਕਰਕੇ ਆਵੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਮਾਲ ਅਵੇਲੇਬਲ ਹੀ ਰਹਿੰਦਾ।
ਤੇ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ।
ਹਾਂਜੀ
ਪਹਿਲੀ ਗੱਲ ਤੇ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।